ਹੁਣ ਖਲਾਰਾ ਹੋਰ ਜ਼ਿਆਦਾ ਪੈ ਗਿਆ ਤੇ ਅੱਜ ਆ ਨਵੀਂ ਗੱਲ ਸਾਹਮਣੇ ਆਈ ਹੈ। ਆਪਣੇ ਨਾਲ ਨੌ ਨਿਹਾਲ ਸਿੰਘ ਹੈ। ਨਿਹਾਲ ਸਿੰਘ ਜੀ, ਤੁਸੀਂ ਅੱਜ ਜਿਹੜਾ ਸਰਪੰਚ ਨੇ ਖੁਦਕੁਸ਼ੀ ਕੀਤੀ ਹੈ ਜਸ਼ਨ ਬਾਵਾ ਨੇ, ਉਹਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਤੁਸੀਂ ਜਾ ਰਹੇ ਸੀਗੇ ਲੁਧਿਆਣੇ, ਉੱਥੇ ਤੁਸੀਂ ਪ੍ਰੋਟੈਸਟ ਕਰਨਾ ਸੀ, ਤਾਂ ਉਹਦੇ ਸੰਬੰਧੀ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਜਾਣ ਨਹੀਂ ਦੇ ਰਹੀ, ਇਹ ਕੀ ਹੈ?
ਦੇਖੋ ਜੀ, ਅੱਜ ਜੋ ਜਸ਼ਨ ਬਾਵਾ ਨੂੰ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਲੁਧਿਆਣੇ ਦੇ ਵਿੱਚ ਕੈਂਡਲ ਮਾਰਚ ਰੱਖਿਆ ਸੀਗਾ ਤੇ ਪਰਿਵਾਰ ਤੇ ਹੋਰ ਜਿਹੜੇ ਸਾਥੀ ਆ ਜਿਹੜੇ ਉਹ ਬੱਸ ਦੇ ਵਿੱਚ ਸਵਾਰ ਹੋ ਕੇ ਉਹਨਾਂ ਨੇ ਤ੍ਰੇਡੇ ਪਿੰਡ ਤੋਂ ਜਿਹੜਾ ਚਾਲੇ ਪਾਏ ਹੋਏ ਸੀਗੇ ਤੇ ਫਿਰੋਜ਼ਪੁਰ ਸੱਤ ਨੰਬਰ ਚੁੰਗੀ ਤੇ ਪੁਲਿਸ ਨੇ ਉਹਨਾਂ ਦੀ ਜਿਹੜੀ ਬੱਸ ਆ ਉਹ ਘੇਰ ਲਈ, ਉਹਨਾਂ ਨੂੰ ਰੋਕ ਲਿਆ, ਉੱਥੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹਦੇ ਵਿੱਚ ਪੰਜਾਬ ਪੁਲਿਸ ਜਿਹੜੀ ਲਗਾਤਾਰ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਜਿਹੜੀ ਕੰਮ ਕਰ ਰਹੀ ਆ ਤੇ ਪੰਜਾਬ ਸਰਕਾਰ ਜਿਹੜੀ ਫੌਜਾ ਸਰਾਰੀ ਨੂੰ ਜਿਹੜਾ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਸੇ ਤਹਿਤ ਹੀ ਜਿਹੜਾ ਅੱਜ ਫੌਜਾ ਸਰਾਰੀ ਦੇ ਕਹਿਣ ਤੇ ਤੇ ਪੰਜਾਬ ਸਰਕਾਰ ਦੇ ਕਹਿਣ ਤੇ ਫਿਰੋਜ਼ਪੁਰ ਦੀ ਪੁਲਿਸ ਨੇ ਜਿਹੜਾ ਜਸ਼ਨ ਬਾਵਾ ਦੇ ਪਰਿਵਾਰ ਨੂੰ ਤੇ ਹੋਰ ਸਾਥੀਆਂ ਨੂੰ ਕੈਂਡਲ ਮਾਰਚ ਵਿੱਚ ਸ਼ਾਮਲ ਹੋਣ ਤੋਂ ਜਿਹੜਾ ਰੋਕਿਆ। ਇਹ ਉਹਨਾਂ ਨੂੰ ਭੁਲੇਖਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਕੁਝ ਲੋਕਾਂ ਨੂੰ ਇੱਥੇ ਰੋਕ ਲਾਂਗੇ ਤੇ ਕੈਂਡਲ ਮਾਰਚ ਆ ਜਿਹੜਾ ਨਹੀਂ ਹੋਊਗਾ। ਕੈਂਡਲ ਮਾਰਚ ਵੀ ਹੋਊਗਾ। ਜਿਸ ਤਰ੍ਹਾਂ ਦੀਆਂ ਹਰਕਤਾਂ ਪੰਜਾਬ ਪੁਲਿਸ ਕਰ ਰਹੀ ਆ, ਪੰਜਾਬ ਪੁਲਿਸ ਚਾਹੁੰਦੀ ਆ ਕਿ ਜਿਹੜਾ ਇਹ ਕੈਂਡਲ ਮਾਰਚ ਆ ਇਹ ਪੱਕੇ ਧਰਨੇ ਦੇ ਰੂਪ ਦੇ ਵਿੱਚ ਬਦਲੇ। ਪੰਜਾਬ ਪੁਲਿਸ ਚਾਹੁੰਦੀ ਆ ਕਿ ਜਿਹੜੇ ਅੱਜ ਲੁਧਿਆਣੇ ਦਾ ਇਹਨਾਂ ਦਾ ਜਿਹੜਾ ਕੈਂਡੀਡੇਟ ਆ ਉਹਦੇ ਬਾਹਰ ਤੱਕ ਜਿਹੜਾ ਮਾਰਚ ਕੀਤਾ ਜਾਣਾ ਸੀਗਾ ਕੈਂਡਲ ਮਾਰਚ, ਵੀ ਉਹ ਕੈਂਡਲ ਮਾਰਚ ਦੀ ਜਗ੍ਹਾ ਉਹਦੇ ਬਾਹਰ ਦੇ ਵਿੱਚ ਲੋਕ ਪੱਕੇ ਬੈਠਣ ਤੇ ਇਹਨਾਂ ਦਾ ਜਿਹੜਾ ਚੰਗੀ ਤਰ੍ਹਾਂ ਜਲੂਸ ਆ ਉਹ ਨਿਕਲੇ। ਮੈਨੂੰ ਲੱਗਦਾ ਕਿ ਇਹਨਾਂ ਨੂੰ ਆਦਤ ਪਈ ਹੋਈ ਆ ਆਪਦਾ ਜਲੂਸ ਕਢਾ ਕੇ ਸਿਰ 'ਚ ਘੱਟਾ ਪਵਾ ਕੇ ਤੇ ਉਸ ਤੋਂ ਬਾਅਦ ਮਸਲਾ ਹੱਲ ਕਰਨ ਦੀ। ਜੇ ਇਸੇ ਤਰ੍ਹਾਂ ਹੀ ਇਹ ਚਾਹੁੰਦੇ ਨੇ ਤੇ ਉਹ ਵੀ ਇਹਨਾਂ ਦੀ ਇੱਛਾ ਜਿਹੜੀ ਉਹ ਪੂਰੀ ਕਰਾਂਗੇ। ਤੇ ਪੰਜਾਬ ਪੁਲਿਸ ਨੂੰ ਤੇ ਖਾਸ ਕਰਕੇ ਫਿਰੋਜ਼ਪੁਰ ਦੀ ਪੁਲਿਸ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਦਾ ਤੁਸੀਂ ਹੱਥਕੰਡੇ ਵਰਤ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਲੱਗੇ ਹੋਏ ਹੋ ਕਿ ਫੌਜਾ ਸਰਾਰੀ ਨੂੰ ਜਿਹੜਾ ਬਚਾਉਣਾ ਕਿਸੇ ਵੀ ਢੰਗ ਦੇ ਨਾਲ, ਜਦੋਂ ਕਿ ਫੌਜਾ ਸਰਾਰੀ ਨੇ ਕਰੋੜਾਂ ਰੁਪਈਏ ਦਾ ਜਿਹੜੇ ਘਪਲੇ ਕੀਤੇ ਆ, ਨਾਲ ਇੱਕ ਨੌਜਵਾਨ ਮੁੰਡੇ ਨੂੰ ਜਿਹੜਾ ਉਹਨੂੰ ਹਰਾਸ ਕਰ ਕਰਕੇ ਜਿਹੜਾ ਉਹਨੂੰ ਮਰਨ ਲਈ ਮਜਬੂਰ ਕੀਤਾ, ਤੇ ਫਿਰ ਵੀ ਜਿਹੜੀ ਪੁਲਿਸ ਆ ਉਹ ਫੌਜਾ ਸਰਾਰੀ ਨੂੰ ਜਿਹੜਾ ਬਚਾਉਣ ਦੇ ਵਿੱਚ ਲੱਗੀ ਹੋਈ ਆ। ਤੇ ਤੁਸੀਂ ਦੇਖ ਲਓ ਜੀ ਕਿ ਪੁਲਿਸ ਦੇ ਹੁਣ ਵੀ ਜਿਹੜਾ ਐਸਪੀ ਨੇ ਉਹਨਾਂ ਨੂੰ ਕਾਲ ਕੀਤੀ ਆ ਵੀ ਭਾਈ ਤੁਸੀਂ ਸਾਡੇ ਜਿਹੜੇ ਸਾਥੀ ਉਧਰ ਜਾ ਰਹੇ ਸੀ ਉਹਨਾਂ ਨੂੰ ਰੋਕ ਲਿਆ, ਤੇ ਉਹਦਾ ਇਹ ਕਹਿਣਾ ਕਿ ਮੈਨੂੰ ਤਾਂ ਪਤਾ ਨਹੀਂ। ਇਹ ਕਿਵੇਂ ਹੋ ਸਕਦਾ ਕਿ ਉਹਨੂੰ ਪਤਾ ਨਾ ਹੋਵੇ? ਉਹਨਾਂ ਦੇ ਇਸ਼ਾਰੇ ਤੇ ਤਾਂ ਇਹ ਰੋਕਿਆ ਜਾ ਰਿਹਾ। ਜਿਹੜੀਆਂ ਪੁਲਿਸ ਨੇ ਉਸ ਦਿਨ ਸਿੱਟ ਬਣਾਈ, ਧਰਨਾ ਲੱਗਾ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਸਾਡੀ ਸਿੱਟ ਜਿਹੜੀ ਉਹ ਇਨਸਾਫ ਕਰੂਗੀ, ਆ ਇਸ ਤਰ੍ਹਾਂ ਦਾ ਇਨਸਾਫ ਕਰੂਗੀ। ਜਦੋਂ ਲੋਕਾਂ ਦਾ ਜਿਹੜਾ ਰਾਈਟ ਆ ਪ੍ਰਦਰਸ਼ਨ ਕਰਨ ਦਾ, ਆਪਦੀ ਆਵਾਜ਼ ਗੱਲਬਾਤ ਰੱਖਣ ਦਾ, ਤੇ ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਲੋਕਾਂ ਦਾ ਜਿਹੜਾ ਹੱਕ ਆ ਉਹਨੂੰ ਖੋਇਆ ਜਾ ਰਿਹਾ, ਤੇ ਅਸੀਂ ਕਿੱਥੋਂ ਜਿਹੜਾ ਇਹਨਾਂ ਤੇ ਆਸ ਕਰ ਲਾਂਗੇ ਕਿ ਇਹ ਸਾਨੂੰ ਜਿਹੜਾ ਹਫਤੇ ਦਾ ਟਾਈਮ ਦਿੱਤਾ ਉਹਦੇ 'ਚ ਇਨਸਾਫ ਦੇਣਗੇ? ਜਿਹੜੀ ਇਹ ਸਿੱਟ ਆ, ਅਸੀਂ ਪਹਿਲੇ ਦਿਨ ਵੀ ਇਹਨੂੰ ਖਾਰਜੀ ਕੀਤਾ ਸੀ।
ਅਸੀਂ ਕਿਹਾ ਕਿ ਇਹ ਸਿੱਟ ਤੇ ਸਾਨੂੰ ਕੋਈ ਵਿਸ਼ਵਾਸ ਨਹੀਂਗਾ। ਜਿਹੜੀ ਇਹ ਸਿੱਟ ਬਣੀ ਹੈ ਫੌਜੇ ਸਰਾਰੀ ਦੇ ਕਹਿਣ ਤੇ ਹੀ ਹੋ ਸਕਦਾ ਬਣਾਈ ਹੋਵੇ, ਉਹਦੇ ਉਹਦੇ ਕਹਿਣ ਤੇ ਹੀ ਇਹਨਾਂ ਨੇ ਚੱਲਣਾ, ਜੋ ਫੌਜੇ ਨੇ ਕਹਿਣਾ ਉਹ ਕੁਛ ਹੀ ਕਰਨਾ। ਅੱਜ ਇਹਨਾਂ ਦੀ ਜਿਹੜੀ ਉਹ ਹਰਾਮਜ਼ਾਦਗੀ ਉਹ ਸਾਹਮਣੇ ਆ ਚੁੱਕੀ ਆ।
ਹੁਣ ਜਿਹੜਾ ਜਿਹੜਾ ਖੁਦਕੁਸ਼ੀ ਕਰਨ ਵਾਲੇ ਜਸ਼ਨ ਬਾਵਾ ਦਾ ਪਰਿਵਾਰ ਆ, ਜਿਹੜਾ ਹੁਣ ਕੈਂਡਲ ਮਾਰਚ ਸ਼ਾਮਲ ਹੋਣ ਜਾ ਰਿਹਾ ਸੀ, ਕੀ ਹੁਣ ਉਹ ਜਸ਼ਨ ਬਾਵਾ ਦਾ ਪਰਿਵਾਰ ਉਧਰ ਨੂੰ ਚੱਲ ਪਿਆ ਜਾਂ ਉਹ ਵਾਪਸ ਘਰੇ ਮੋੜ ਦਿੱਤਾ ਗਿਆ ਜਾਂ ਉਹ ਪੁਲਿਸ ਦੀ ਹਿਰਾਸਤ 'ਚ ਹੈ?
ਦੇਖੋ ਜੀ, ਉਹਨਾਂ ਨੂੰ ਹਜੇ ਫਿਰੋਜ਼ਪੁਰ ਹੀ ਰੋਕਿਆ ਹੋਇਆ, ਨਾ ਤਾਂ ਉਹਨਾਂ ਉਹ ਵਾਪਸ ਘਰੇ ਗਏ ਆ ਤੇ ਨਾ ਹੀ ਉਹ ਲੁਧਿਆਣੇ ਵਾਲੀ ਸਾਈਡ ਉਹਨਾਂ ਨੂੰ ਤੋਰਿਆ ਗਿਆ। ਉਹ ਆਉਣਗੇ ਲੁਧਿਆਣੇ ਹੀ। ਜੇ ਬਿਲਕੁਲ ਜੀ, ਜੇ ਪੁਲਿਸ ਸਾਡੇ ਸਾਥੀਆਂ ਨੂੰ ਉਹਨਾਂ ਨੂੰ ਨਹੀਂ ਤੋਰੂਗੀ ਤੇ ਫਿਰ ਪੁਲਿਸ ਇਹ ਗੱਲ ਦਾ ਧਿਆਨ ਰੱਖੇ, ਫਿਰ ਜਿਹੜਾ ਮੋਰਚਾ ਕੁਛ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਣਾ ਸੀ ਤੇ ਹੋ ਸਕਦਾ ਉਹ ਮੋਰਚਾ ਅੱਜ ਤੋਂ ਹੀ ਜਿਹੜਾ ਫਿਰੋਜ਼ਪੁਰ ਪੁਲਿਸ ਦੇ ਖਿਲਾਫ ਆ ਜਿਹੜਾ ਉਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸ਼ੁਰੂ ਹੋ ਜੇ।
ਫਿਰ ਉਹ ਪੁਲਿਸ ਦੀ ਹਿਰਾਸਤ 'ਚ ਹੀ ਹੋਏ। ਪਰ ਫਿਰੋਜ਼ਪੁਰ ਪੁਲਿਸ ਇੱਕ ਪਾਸੇ ਕਹਿ ਰਹੀ ਹੈ ਵੀ ਅਸੀਂ ਇਨਸਾਫ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਸਿੱਟ ਬਣਾ ਦਿੱਤੀ ਹੈ, ਇੱਕ ਪਾਸੇ ਇਨਸਾਫ ਦੀ ਮੰਗ ਕਰਨ ਤੋਂ ਵੀ ਰੋਕਿਆ ਜਾ ਰਿਹਾ, ਇਹ ਰਵੱਈਆ ਫਿਰ ਕੀ ਹੈ?
ਦੇਖੋ ਜੀ, ਹੁਣ ਤਾਈਂ ਕਿੰਨੇ ਕਾਂਡ ਵਾਪਰੇ ਨੇ, ਕਿੰਨੀਆਂ ਸਿੱਟਾਂ ਬਣੀਆਂ ਨੇ। ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖ ਕਤਲੇਆਮ ਹੋਇਆ ਸੀ ਉਹਦੇ ਤੇ ਸਿੱਟ ਬਣੀ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਤੇ ਸਿੱਟ ਬਣੀ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਕਾਂਡ ਨੇ ਜਿਹੜੇ ਵਾਪਰੇ ਨੇ ਪੰਜਾਬ ਦੇ ਅੰਦਰ ਤੇ ਉਹਨਾਂ ਤੇ ਬਹੁਤ ਸਾਰੀਆਂ ਸਿੱਟਾਂ ਬਣੀਆਂ ਨੇ, ਪਰ ਅੱਜ ਤਾਈਂ ਜਿਹੜਾ ਇਨਸਾਫ ਨਹੀਂ ਮਿਲਿਆਗਾ ਲੋਕਾਂ ਨੂੰ। ਇਹ ਸਿੱਟ ਨੇ ਵੀ ਇਹੋ ਕੁਛ ਹੀ ਕਰਨਾ, ਚਾਰ ਦਿਨ ਟਾਈਮ ਪਾਸ ਕਰਕੇ ਤੇ ਫੌਜੇ ਸਰਾਰੀ ਨੂੰ ਜਿਹੜੀ ਇਹਨਾਂ ਨੇ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕਰਨੀ ਆ, ਉਸੇ ਵਾਸਤੇ ਇਹ ਸਿੱਟ ਬਣੀ ਆ, ਨਾ ਕਿ ਆਮ ਲੋਕਾਂ ਨੂੰ ਜਿਹੜਾ ਉਹ ਇਨਸਾਫ ਦੇਣ ਵਾਸਤੇ ਬਣੀ ਆ। ਇਹ ਜਿਹੜੀ ਸਿੱਟ ਆ, ਇਹ ਨਹੀਂ ਵੀ ਜੇ ਇਹਨਾਂ ਨੇ ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੁੰਦਾ ਤੇ ਜੋ ਕਰਤੂਤ ਅੱਜ ਫਿਰੋਜ਼ਪੁਰ ਦੀ ਪੁਲਿਸ ਨੇ ਕੀਤੀ ਆ ਕਿ ਇੱਕ ਸ਼ਾਂਤਮਈ ਤਰੀਕੇ ਨਾਲ ਕੈਂਡਲ ਮਾਰਚ ਕਰਨ ਜਾਣ ਵਾਸਤੇ, ਆਪਦੀ ਆਵਾਜ਼ ਚੱਕਣ ਵਾਸਤੇ ਉਹ ਲੋਕ ਲੁਧਿਆਣੇ ਦੇ ਵਿੱਚ ਜਦੋਂ ਜਾ ਰਹੇ ਨੇ, ਇਸ ਕਰਕੇ ਜਾ ਰਹੇ ਨੇ ਕਿ ਜੇਕਰ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਕੋਲੇ ਸਮਾਂ ਨਹੀਂ ਹੈਗਾ, ਭਗਵੰਤ ਮਾਨ ਕੋਲੇ ਸਮਾਂ ਨਹੀਂ ਹੈਗਾ, ਜੇ ਉਹਦੇ ਕੋਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਟਾਈਮ ਨਹੀਂ ਹੈਗਾ ਤੇ ਲੋਕ ਲੁਧਿਆਣੇ ਦੇ ਵਿੱਚ ਆਪਦੀ ਆਵਾਜ਼ ਜਿਹੜੀ ਉਹ ਉਠਾਉਣ ਲਈ ਜਾ ਰਹੇ ਨੇ। ਜੇ ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕਿਆ ਜਾ ਰਿਹਾ ਤੇ ਫਿਰ ਅਸੀਂ ਸਿੱਟ ਤੋਂ ਕੀ ਇਨਸਾਫ ਦੀ ਮੰਗ ਕਰਾਂਗੇ? ਕਿਸ ਤਰ੍ਹਾਂ ਦਾ ਅਸੀਂ ਸੋਚਾਂਗੇ ਕਿ ਸਾਨੂੰ ਇਨਸਾਫ ਦੇਊਗੀ, ਜਦੋਂ ਅੱਜ ਹੀ ਜਿਸ ਤਰ੍ਹਾਂ ਦੀਆਂ ਵਧੀਕੀਆਂ ਕਰਨ ਲੱਗੀ ਹੋਈ ਆ ਪੰਜਾਬ ਪੁਲਿਸ, ਖਾਸ ਕਰਕੇ ਫਿਰੋਜ਼ਪੁਰ ਦੀ ਪੁਲਿਸ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਜਸ਼ਨ ਬਾਵਾ ਦਾ ਜੋ ਇਨਸਾਫ ਜੋ ਲੋਕ ਮੰਗ ਰਹੇ ਆ ਉਹਨੂੰ ਇਹ ਘੱਟੇ ਰੋਲਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਫਿਰੋਜ਼ਪੁਰ ਦੀ ਪੁਲਿਸ ਲਗਾਤਾਰ ਕਰ।
ਪਰ ਹੁਣ ਤੁਸੀਂ ਲੁਧਿਆਣੇ ਨੂੰ ਜਾਓਗੇ ਕਿ ਇੱਥੇ ਹੀ ਰੁਕ ਜਾਓਗੇ?
ਬਿਲਕੁਲ ਜੀ, ਅਸੀਂ ਲੁਧਿਆਣੇ ਜਾਵਾਂਗੇ, ਕੈਂਡਲ ਮਾਰਚ ਕਰਾਂਗੇ। ਪੁਲਿਸ ਜੋ ਕੁਝ ਕਰਦੀ ਹੈ ਕਰੇ, ਅਸੀਂ ਆਪਦਾ ਕੰਮ ਆ ਜਿਹੜਾ ਉਹ ਕਰਾਂਗੇ।
ਦੇਖੋ ਜੀ, ਅੱਜ ਆ ਨਵੀਂ ਗੱਲ ਵਾਪਰੀ ਆ ਤੇ ਹੋਰ ਵੱਡਾ ਖਲਾਰਾ ਪੈ ਗਿਆ, ਕਿਉਂਕਿ ਜਿਹੜੇ ਸਰਪੰਚ ਜਸ਼ਨ ਬਾਵਾ ਨੇ ਖੁਦਕੁਸ਼ੀ ਕੀਤੀ ਸੀ, ਅੱਜ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕਾਫੀ ਲੋਕ ਜਿਹੜੇ ਆ ਉਹ ਜਿਮਨੀ ਚੋਣ ਲੁਧਿਆਣੇ ਹੋ ਰਹੀ ਆ, ਉੱਥੇ ਕੈਂਡਲ ਮਾਰਚ ਲਈ ਜਾ ਰਹੇ ਸੀ ਔਰ ਪੁਲਿਸ ਨੇ ਫਿਰੋਜ਼ਪੁਰ ਦੇ ਵਿੱਚ ਉਸ ਸਰਪੰਚ ਦੇ ਪੀੜਤ ਪਰਿਵਾਰ ਨੂੰ ਰੋਕ ਲਿਆ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਔਰ ਇੱਧਰ ਜਥੇਬੰਦੀਆਂ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਅਸੀਂ ਪੰਜਾਬ ਸਰਕਾਰ ਤੇ ਪੁਲਿਸ ਦੀਆਂ ਇਹਨਾਂ ਕੋਸ਼ਿਸ਼ਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਅਸੀਂ ਲੁਧਿਆਣੇ ਜਾਵਾਂਗੇ, ਇਨਸਾਫ ਦੀ ਮੰਗ ਕਰਾਂਗੇ, ਇਨਸਾਫ ਦਵਾ ਕੇ ਰਹਾਂਗੇ। ਪਰ ਨਿਹਾਲ ਜੀ, ਇਸ ਕੇਸ ਦੇ ਵਿੱਚ ਜਿਹੜੇ MLA ਆ ਫੌਜਾ ਸਰਾਰੀ, ਉਹ ਕਹਿ ਰਹੇ ਆ ਕਿ ਮੈਂ ਤਾਂ ਬਿਲਕੁਲ ਨਿਰਦੋਸ਼ ਆ, ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ। ਉਹ ਤਾਂ ਨਾਂ ਲੈ ਰਹੇ ਆ ਕਿਸੇ ਹੋਰ ਬੰਦੇ ਦਾ, ਨਿੱਜਰ ਪਿੰਡ ਦੇ। ਉਹ ਕਹਿੰਦੇ ਵੀ ਉਹਨੇ ਪੈਸੇ ਦਸ ਲੱਖ ਰੁਪਏ ਲਏ ਨੇ, ਅਸੀਂ ਤਾਂ ਲਏ ਨਹੀਂ।
ਦੇਖੋ ਜੀ, ਜਿਹੜਾ ਇਹ ਕਹਿ ਰਹੇ ਆ ਕਿ ਉਹ ਕਰਨ ਨਿੱਜਰ ਨਾਂ ਦਾ ਇੱਕ ਨੌਜਵਾਨ ਆ ਜਿਹਦਾ ਨਾਮ ਲੈ ਰਿਹਾ ਫੌਜਾ ਸਰਾਰੀ, ਉਹ ਇਸੇ ਦੀ ਪਾਰਟੀ ਦਾ ਬੰਦਾ, ਇਸੇ ਦੇ ਨਾਲ ਚੌਵੀ ਘੰਟੇ ਰਹਿੰਦਾ ਸੀਗਾ। ਜੇ ਕਰਨ ਨਿੱਜਰ ਨੇ ਪੈਸੇ ਲਏ ਆ ਤੇ ਫਿਰ ਇਹਦੇ ਕੋਲੇ ਤਾਂ ਗੱਲ ਬਹੁਤ ਸਮੇਂ ਦੀ ਪਈ ਪਹੁੰਚੀ। ਇਹ ਜਸ਼ਨ ਬਾਵਾ ਦੇ ਪੈਸਿਆਂ ਦਾ ਤਾਂ ਕਾਫੀ ਸਮੇਂ ਤੋਂ ਰੌਲਾ ਪੈ ਰਿਹਾ ਸੀ ਕਿ ਫੌਜਾ ਸਰਾਰੀ ਤੇ ਉਹਦੇ ਬੰਦਿਆਂ ਨੇ ਜਿਹੜੇ ਪੈਸੇ ਲਏ ਆ ਜਸ਼ਨ ਬਾਵਾ ਤੋਂ, ਤੇ ਫਿਰ ਅੱਜ ਤਾਈਂ ਇਹਨੇ ਫੌਜੇ ਸਰਾਰੀ ਨੇ ਕਾਰਵਾਈ ਕਿਉਂ ਨਹੀਂ ਕੀਤੀ? ਫਿਰ ਕਿਉਂ ਉਹਨੂੰ ਪਾਰਟੀ 'ਚ ਰੱਖਿਆ ਹੋਇਆ ਸੀ? ਇਸੇ ਕਰਕੇ ਰੱਖਿਆ ਹੋਇਆ ਕਿ ਸਾਰੇ ਇਹ ਜਿਹੜੇ ਇੱਕੇ ਥਾਲੀ ਦੇ ਚੱਟੇ ਵੱਟੇ ਆ। ਫੌਜੇ ਸਰਾਰੀ ਨੇ ਬੰਦੇ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਰੱਖੇ ਆ, ਉਹ ਪੈਸੇ ਲੈ ਕੇ ਲੋਕਾਂ ਤੋਂ ਫੌਜੇ ਸਰਾਰੀ ਤੱਕ ਪਹੁੰਚਦੇ ਕਰਦੇ ਆ। ਤੁਸੀਂ ਦੇਖਿਆ ਹੋਣਾ ਕਿ ਕੱਲ ਵੀ ਇੱਕ ਸਾਥੀ ਨੇ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ ਜਿਹੜੀ ਇਹਨੇ ਬਣਾਈ ਆ, ਇਹ ਤਾਂ ਪਿਛਲੇ ਦਿਨੀ ਤੁਹਾਡੇ ਚੈਨਲ ਤੇ ਹੀ ਕਹਿ ਰਿਹਾ ਸੀਗਾ ਕਿ ਮੈਂ ਤਾਂ ਹਜੇ ਤਾਈਂ ਆਪਦਾ ਘਰ ਨਹੀਂ ਬਣਾ ਸਕਿਆ, ਤੇ ਵੀਹ ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਹੈ ਜਿਹੜੀ ਇਹਦੀ ਕੱਲ ਨਸ਼ਰ ਕੀਤੀ ਗਈ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਹੋਰ ਵੀ ਹੋਣਗੇ, ਸਾਨੂੰ ਪਤਾ ਕਿ ਜੇਕਰ ਪ੍ਰਸ਼ਾਸਨ ਤੇ ਸਰਕਾਰ ਆਪਣੇ ਮਨ ਦੇ ਵਿੱਚ ਮੈਲ ਰੱਖ ਕੇ ਨਾ ਸਾਫ਼ ਸੁਥਰੇ ਮਨ ਦੇ ਨਾਲ ਇਹਦੀ ਜਿਹੜੀ ਇਨਕੁਆਰੀ ਕਰਕੇ ਇਹ ਤੇ ਬਣਦੀ ਕਾਰਵਾਈ ਕਰਦੇ, ਜਿਸ ਦਿਨ ਜਸ਼ਨ ਬਾਵੇ ਵਾਲਾ ਇੱਥੇ ਪਰਚਾ ਹੋ ਗਿਆ ਤੇ ਦੇਖਿਓ ਬਖਸ਼ੀਸ਼ ਜੀ, ਸੈਂਕੜੇ ਲੋਕ ਹੋਰ ਜਿਹੜੇ ਇਹਦੇ ਖਿਲਾਫ ਸਬੂਤ ਲੈ ਕੇ ਸਮੇਤ ਸਬੂਤਾਂ ਇਹ ਤੇ ਕਾਰਵਾਈ ਕਰਾਉਣ ਲਈ ਜਿਹੜੇ ਉਹ ਅੱਗੇ ਆਉਣਗੇ। ਜਿਹੜੇ ਲੋਕ ਅੱਜ ਇਸ ਕਰਕੇ ਚੁੱਪ ਆ ਕਿ ਇਹਨਾਂ ਦੀ ਸਰਕਾਰ ਆ, ਇਹ ਖੁਦ MLA ਆ, ਪੁਲਿਸ ਇਹਦੇ ਥੱਲੇ ਕੰਮ ਕਰਦੀ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ, ਉਲਟਾ ਸਾਡੇ ਤੇ ਹੀ ਪਰਚੇ ਠੋਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਊਗਾ। ਇਸ ਕਰਕੇ ਲੋਕ ਚੁੱਪ ਆ ਇਸ ਡਰ ਦੇ ਮਾਰੇ। ਜਿਸ ਦਿਨ ਇੱਥੇ ਪਰਚਾ ਹੋ ਗਿਆ, ਤੁਸੀਂ ਦੇਖਦੇ ਜਾਇਆ ਜੇ ਕਿ ਲੋਕਾਂ ਦੀਆਂ ਲਾਈਨਾਂ ਕਿਸ ਤਰ੍ਹਾਂ ਲੱਗਦੀਆਂ ਇੱਥੇ ਕਾਰਵਾਈ ਕਰਵਾਉਣ ਵਾਸਤੇ।
ਤੁਸੀਂ ਸੁਣ ਰਹੇ ਹੋ, ਨਿਹਾਲ ਸਿੰਘ ਕਹਿੰਦੇ ਨੇ ਕਿ ਬੜਾ ਕੁਝ ਅਜੇ ਸਾਹਮਣੇ ਆਉਣਾ। ਇਹ ਕਹਿੰਦੇ ਨੇ ਕਿ ਅਜੇ ਤਾਂ ਉਰਲੀਆਂ ਉਰਲੀਆਂ ਗੱਲਾਂ ਸਾਹਮਣੇ ਆਈਆਂ, ਪਰਲੀਆਂ ਤਾਂ ਅਜੇ ਆਉਣੀਆਂ ਨੇ।